ਹੱਤਾਦਰ ਸਾਈਡ ਜਾਈ ਹਾਲੋ ਹਾਲੋ ਨੀ ਚਾਈ ਤਾਂ ਕਰਾਂ ਮਾਰੇ ਮਨ ਸੇ ਪਰ ਬੱਤੀ ਆਗੇ ਤਾਂ ਫਾਈ ਬੱਤੀ ਆਏ ਤਾਂ ਮਜ਼ਾ ਆਵੇ ਨਾ ਭਾਰਾ ਮਾ ਥੋੜਾ ਕੰਮ ਕੰਮ ਚਾਹੀ ਨਾ ਪਰ ਭਾਰੂ ਕਿਉਂ ਆਪਰੇ ਤਿੰਨ ਵਸਾ ਦੇਉ ਪੜੇ ਈ ਵਾਤ ਸੰਪਣੀ ਹਾਉ ਹਾ ਸਿਭਾੜਾ ਵਲੀ ਵਕਤੇ ਆਪਰੇ ਕੇਵੜਾ ਕੇਵੜਾ ਦੇਵਾ ਪੜਿਆ ਤਾਂ ਬੱਤੀ ਦੇ ਟੈਗ ਮਾ 300 300 ਆਇਆ ਤਾਂ ਨਕਰ 1 1 ਨਾ ਭਾਗ ਮਾ 200 200 ਜਾਵੇ ਹਾ ਤਾਂ ਆਈਏ ਮੈਂ ਬੱਤੀ ਪੁੱਛੀ ਲਵ ਪછી ਤੁਮਨੇ ਕਹੋ ਬਾ ना बच्चू बाइक में ता ता ले जा ले आओ से हाँ ता ले जल्दी जल्दी बच्चू ना की करो ना जाए यार इसे कुड़ी तुम्हारी ताई हो कहीं भी साकी बे नहीं कुड़ी का बंदा सो तू तो हाँ हम तुम्हारा रामला पाह है बे हमारे भी

ਉਲੀ ਚਕਲੀ ਰੇ ਪਕੜੀ ਨੇ ਬੈਠ ਜੇ ਨਾ ਕਰ ਤੂੰ ਉਡੀ ਜਾਯੋ ਗਮ ਮਾਂ ਕਿਆ ਕਰ ਹੂ ਤੋ ਕਿਆ ਰੇ ਗੋਤੂ ਮਾਰੀ ਚਕਲੀ ਨੇ